ਹਾਂਜੀ ਪ੍ਰਧਾਨ ਜੀ, ਕੀ ਮਸਲਾ ਜਿਹੜਾ ਅੱਜ ਪੁਤਲਾ ਸਾੜਿਆ ਜਾ ਰਿਹਾ ਜੀ ਤੁਹਾਡੇ ਵੱਲੋਂ?
ਮੈਂ ਕਿਸਾਨ ਸ਼ਬਰੀ ਕੋਟ ਬੁੱਢਾ ਦਾ ਸੂਬਾਈ ਆਗੂ। ਜਿਹੜਾ ਅੱਜ ਪੁਤਲਾ ਸਾੜਿਆ ਗਿਆ, ਪਹਿਲਾਂ ਤੇ ਅਸੀਂ ਜਗਜੀਤ ਸਿੰਘ ਡੱਲੇਵਾਲ ਸਮੁੱਚੇ ਮੋਰਚੇ ਦੀ ਚੜ੍ਹਦੀ ਕਲਾ ਵਾਸਤੇ ਗੁਰਦੁਆਰਾ ਸਾਹਿਬ ਸੁਖਮਨੀ ਸਾਹਿਬ ਕਰਾਇਆ, ਅਰਦਾਸ ਕਰਾਈ ਆ। ਉਸ ਤੋਂ ਬਾਅਦ ਅਸੀਂ ਸੈਂਟਰ ਤੋਂ ਪੰਜਾਬ ਸਰਕਾਰ ਦਾ ਜਿਹੜਾ ਪੁਤਲਾ ਫੂਕਿਆ। ਜਿਹੜੀਆਂ ਮੰਗਾਂ ਨੂੰ ਲੈ ਕੇ ਦਸ ਮਹੀਨੇ ਹੋ ਗਏ ਅਸੀਂ ਸੜਕਾਂ ਤੇ ਬੈਠੇ ਆ, ਸਰਕਾਰ ਇਹਨਾਂ ਮੰਗਾਂ ਵੱਲੇ ਗੌਰ ਨਹੀਂ ਕਰ ਰਹੀ। ਇਸ ਕਰਕੇ ਅਸੀਂ ਪੂਰੇ ਦੇਸ਼ ਦੇ ਵਿੱਚ ਇਹਨਾਂ ਸਰਕਾਰਾਂ ਦੇ ਪੁਤਲੇ ਫੂਕ ਰਹੇ ਆ, ਕਿਉਂਕਿ ਕਿਸਾਨਾਂ ਦੇ ਅਤਿਆਚਾਰ ਹੋ ਰਿਹਾ। ਇੱਕ ਬੰਨੇ ਸਾਡਾ ਜਿਹੜਾ ਵਾ ਮੋਰਚੇ ਵਾਲੇ ਉਹ ਮਰਨ ਵਰਤਨ ਤੇ ਬੈਠੇ ਆ, ਜਿਹੜੇ ਸ਼ੰਭੂ ਬਾਰਡਰ ਵਾਲੇ ਆ ਉਹ ਰੋਜ਼ਾਨਾ ਸਾਡੇ ਪੈਦਲ ਮਾਰਚ ਕਰਕੇ ਦਿੱਲੀ ਨੂੰ ਜਾਣਾ ਚਾਹੁੰਦੇ ਆ। ਉੱਥੇ ਸਾਡੇ ਤੇ ਅੱਥਰੂ ਗੈਸ ਸੁੱਟੇ ਜਾਂਦੇ ਆ, ਸਾਡੇ ਤੇ ਬੰਬ ਸੁੱਟੇ ਜਾਂਦੇ, ਡਾਂਗਾਂ ਵਰ੍ਹਾਈਆਂ ਜਾਂਦੀਆਂ, ਸਾਨੂੰ ਉੱਥੋਂ ਅੱਗੇ ਲੰਘਣ ਨਹੀਂ ਜਾਣ ਦਿੱਤਾ ਜਾਂਦਾ। ਸਾਡੇ ਨਾਲ ਸਰਕਾਰ ਕਹਿੰਦੀ ਵੀ ਟਰਾਲੀਆਂ ਲੈ ਕੇ ਨਹੀਂ ਜਾ ਸਕਦੇ, ਤੁਸੀਂ ਪੈਦਲ ਚੱਲ ਜਾਓ, ਤੁਸੀਂ ਬੱਸਾਂ ਤੇ ਚੱਲ ਜਾਓ। ਅੱਜ ਅਸੀਂ ਪੈਦਲ ਜਾਣ ਨੂੰ ਤਿਆਰ ਹੋ ਗਏ ਆ, ਪਰ ਸਰਕਾਰ ਸਾਡੇ ਤੇ ਫੇਰ ਅਤਿਆਚਾਰ ਕਰਦੀ ਆ। ਸਾਡੇ ਰੋਜ਼ਾਨਾ ਦੇ ਪੰਜ ਸੱਤ ਬੰਦੇ ਜਿਹੜੇ ਆ ਕੈਜੁਅਲਟੀ ਹੋ ਕੇ ਉੱਥੋਂ ਆਉਂਦੇ ਨੇ। ਸਰਕਾਰ ਜਿਹੜੀ ਆ ਧੱਕੇਸ਼ਾਹੀ ਕਰ ਰਹੀ ਆ। ਸਾਡਾ ਹੱਕ ਬਣਦਾ ਜਿਹੜੀ ਐਮ ਐਫ ਸੀ ਆ ਉਹਦੀ ਗਰੰਟੀ ਦੇਵੇ, ਮਜ਼ਦੂਰਾਂ ਨੂੰ ਹੱਕ ਦੇਵੇ, ਹਰ ਇੱਕ ਦਾ ਜੋ ਜੋ ਹੱਕ ਹੈ ਉਹਨਾਂ ਨੂੰ ਦੇਵੇ। ਪਰ ਸਾਡੇ ਜਿਹੜੇ ਆ ਵਪਾਰੀ ਵਰਗ ਆ, ਸਾਡੀ ਇਹਨਾਂ ਤੋਂ ਲੁੱਟ ਬ- ਬੰਦ ਕਰੇ, ਸਾਨੂੰ ਲੁੱਟ ਤੋਂ ਬਚਾਵੇ। ਕਿਸਾਨ ਆਪਣਾ ਕਿੱਤਾ ਕਰਕੇ ਦੇਸ਼ ਨੂੰ ਅੰਨ ਦੇਣ, ਦੂਜੇ ਕਿੱਤਾ ਕਰਕੇ ਜਿਹੜਾ ਵਾ ਮਜ਼ਦੂਰ ਜਿਹੜਾ ਦੇਸ਼ ਦਾ ਕੰਮ ਕਰਨ। ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ ਵਾਂ, ਇਹ ਤੁਹਾਨੂੰ ਅਖੀਰ ਮੰਗਾਂ ਮੰਨਣੀਆਂ ਪੈਣੀਆਂ, ਅੱਜ ਹੀ ਮੰਨ ਲਓ। ਮੈਂ ਪਿੰਡਾਂ 'ਚ ਲੋਕਾਂ ਨੂੰ ਕਹਿਣਾ ਚਾਹਣਾ, ਮੋਰਚੇ ਦਾ ਸਾਥ ਦਿਓ। ਜੇ ਸਾਥ ਨਾ ਦਿੱਤਾ ਤੁਹਾਡੀ ਬੜੀ ਦੁਰਦਸ਼ਾ ਹੋਣੀ ਜੇ। ਐਰਕੀ ਜਿਹੜੀ ਹੋਈ ਆ, ਇਹ ਤੋਂ ਬਾਅਦ ਕਣਕ ਤੇ ਹੋਣੀ ਜੇ। ਤੁਹਾਨੂੰ ਕੁੱਟਿਆ ਵੀ ਕਰਨਾ, ਤੁਹਾਨੂੰ ਲੁੱਟਿਆ ਵੀ ਕਰਨਾ, ਇਹ ਤੋਂ ਬਚਣਾ ਤੇ ਮੋਰਚੇ ਦਾ ਸਾਥ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਕੀ ਨਾਮ ਪ੍ਰਧਾਨ ਜੀ ਆਪਣਾ?
Gurbhej Singh Kotli, general secretary block Valtoha ਕਿਸਾਨ ਸੰਘਰਸ਼ ਕਮੇਟੀ ਬੋਲਦਾ ਜੀ।
ਇਹ ਜਿਹੜਾ ਪੁਤਲਾ ਸਾੜਿਆ ਗਿਆ, ਕਿਹੜੇ ਸੰਬੰਧ ਵਿੱਚ ਸਾੜਿਆ?
ਇਹ ਪੁਤਲਾ ਇਸ ਸੰਬੰਧ ਵਿੱਚ ਸਾੜਿਆ ਗਿਆ ਜੀ, ਵੇਖੋ ਜੋ ਸਾਡੇ ਨਾਲ ਸੈਂਟਰ ਸਰਕਾਰ ਅਤਿਆਚਾਰ ਕਰ ਰਹੀ ਹੈ। ਪਹਿਲਾਂ ਅਸੀਂ ਸ਼ਾਂਤਮਈ ਉੱਥੇ ਬੈਠੇ ਸਾਂ, ਦਸ ਮਹੀਨੇ ਤੋਂ ਉੱਪਰ ਸਮਾਂ ਹੋ ਚੱਲਿਆ ਹੈ, ਪਰ ਸਰਕਾਰ ਨੇ ਸਾਡੇ ਨਾਲ ਕੋਈ ਵੀ ਗੱਲਬਾਤ ਨਹੀਂ ਕੀਤੀ। ਸਾਡੀਆਂ ਜਿਹੜੀਆਂ ਸਰਕਾਰ ਨੇ ਮੰਨੀਆਂ ਹੋਈਆਂ ਮੰਗਾਂ, ਅਸੀਂ ਉਹ ਮੰਗਾਂ ਲੈ ਕੇ ਉੱਥੇ ਬੈਠੇ ਹਾਂ। ਪਰ ਅੱਜ ਸਾਡੇ ਨਾਲ ਜੋ ਹੋ ਰਿਹਾ ਹੈ ਉਹਦੇ ਵਿਰੋਧ ਦੇ ਵਿੱਚ ਸਾਡੇ ਸੀਨੀਅਰ ਆਗੂ ਜ- ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਹੋਣੀ ਮਰਨ ਵਰਤ ਤੇ ਬੈਠ ਗਏ ਨੇ। ਵੇਖੋ, ਇੱਕ ਇਨਸਾਨ ਪੂਰੇ ਭਾਰਤ ਦੇ ਕਿਸਾਨਾਂ ਵਾਸਤੇ ਜ਼ਿੰਦਗੀ ਨੂੰ ਦਾਅ ਤੇ ਲਾ ਕੇ ਬੈਠਾ ਹੋਇਆ ਹੈ। ਅਸੀਂ ਜਿਹੜੇ ਪਿੱਛੇ ਬੈਠੇ ਹੋਏ ਜਥੇਬੰਦੀਆਂ ਨੇ ਉਹਨਾਂ ਨੂੰ ਵੀ ਅਪੀਲ ਕਰਦੇ ਆ, ਹੁਣ ਮੌਕਾ ਹੈ, ਸਾਡਾ ਸਾਥ ਦਿਓ ਜੇ ਕਿਸਾਨੀ ਬਚਾਉਣੀ ਹੈ ਤੇ ਤੇ ਜੇ ਤੁਸੀਂ ਅੱਜ ਸਾਥ ਨਾ ਦਿੱਤਾ ਤੇ ਫਿਰ ਆਉਣ ਵਾਲੇ ਸਮੇਂ ਵਿੱਚ ਕਿਸੇ ਵੀ ਜਥੇਬੰਦੀ ਦੀ ਇਹ ਜਿਹੜੀ ਬੁੱਚੜ ਸਰਕਾਰ ਉਹ ਪੈਰ ਨਹੀਂ ਲੱਗਣ ਦੇਵੇਗੀ। ਦੋ ਗੱਲਾਂ ਹੈ। ਪਹਿਲਾਂ ਸਰਕਾਰ ਨੇ ਸਾਡੇ ਨਾਲ ਕੀਤਾ ਸੀ ਵੀ ਤੁਸੀਂ ਸ਼ਾਂਤਮਈ ਪੈਦਲ ਦਿੱਲੀ ਜਾ ਸਕਦੇ ਹੋ।
ਤੇ ਡਰਾਮਾ ਕੀਤਾ ਵੀ ਦੋ ਫੁੱਟ ਦਾ ਰਸਤਾ ਦਿੰਨੇ ਆ, ਚਾਰ ਫੁੱਟ ਦਾ ਰਸਤਾ ਦਿੰਨੇ ਆ। ਰੋਜ਼ ਦਾ ਜਿਹੜਾ ਸਾਡਾ ਇੱਕ ਸੌ ਇੱਕ ਮਰਜੀਵਿਆਂ ਦਾ ਜਿਹੜਾ ਜਥਾ ਸਿੰਘੂ ਬਾਰਡਰ ਤੋਂ ਅਸੀਂ ਦਿੱਲੀ ਨੂੰ ਰਵਾਨਾ ਕਰਦੇ ਰਹੇ ਆ, ਉਹਨਾਂ ਦੇ ਉੱਤੇ ਵੀ ਸਾਡੇ ਜਿਹੜੇ ਮੇਨ ਆਗੂ ਹੈ ਉਹਨਾਂ ਨੂੰ ਅਥਰੂ ਗੈਸ ਦਾਗ ਕੇ ਤੇ ਫੱਟੜ ਕੀਤਾ ਗਿਆ, ਜਿਨ੍ਹਾਂ ਦੇ ਵਿੱਚੋਂ ਸੁਰਜੀਤ ਸਿੰਘ ਫੂਲ ਫੱਟੜ ਹੋਏ ਨੇ। ਇਸ ਕਰਕੇ ਜੇ ਸਰਕਾਰ ਚਾਹਵੇ ਤੇ ਕੱਲ੍ਹ ਤੱਕ ਸਾਡੇ ਨਾਲ ਫੈਸਲਾ ਕਰ ਲੇ ਤੇ ਅਸੀਂ ਆਪਣੇ ਘਰਾਂ ਨੂੰ ਵਾਪਸ ਆ ਜਾਂਗੇ। ਜੇ ਸਰਕਾਰ ਫੈਸਲਾ ਨਹੀਂ ਕਰਦੀ, ਇਹ ਹੁਣ ਗੇਮ ਜਿਹੜੀ ਸਰਕਾਰ ਦੇ ਪਾਲੇ ਦੇ ਵਿੱਚ ਗੇਂਦ ਹੈ ਵੀ ਉਹ ਕਦੋਂ ਇਹ ਨਿਬੇੜਨਾ ਚਾਹੁੰਦੀ ਹੈ। ਜਦੋਂ ਵੀ ਸਰਕਾਰ ਨਿਬੇੜੇਗੀ ਅਸੀਂ ਵਾਪਸ ਆਉਣ ਨੂੰ ਤਿਆਰ ਆ, ਤੇ ਨਹੀਂ ਤਾਂ ਫਿਰ ਇਸ ਤਰ੍ਹਾਂ ਹੀ ਸਾਡੇ ਆਗੂ ਸਾਹਿਬਾਨ ਸ਼ਹੀਦੀਆਂ ਦੇਣਗੇ ਤੇ ਅਸੀਂ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲਣ ਲਈ ਮਜਬੂਰ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਕਿਹੜੇ ਸੰਬੰਧ ਚ ਪੁਤਲਾ ਜਿਹੜਾ ਇਹ ਸਾੜਿਆ ਗਿਆ ਜੀ?
ਇਹ ਪੁਤਲਾ ਸੰਬੰਧ ਵਿੱਚ ਸਾੜਿਆ ਕਿ ਸਭ ਤੋਂ ਪਹਿਲਾਂ ਜੋ ਕਿ ਅੱਜ ਜ਼ੋਨ ਕਰਮਜੀਤ ਸਿੰਘ ਤਲਵੰਡੀ ਸੋਭਾ ਸਿੰਘ, ਉਹ ਜ਼ੋਨ ਦੇ ਸਭ ਕਿਸਾਨਾਂ ਨੇ ਬਾਬਾ ਆਤਮਾ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਵਿਖੇ ਸੁਖਮਨੀ ਸਾਹਿਬ ਜੀ ਦੇ ਭੋਗ ਪਾਏ ਹਨ। ਭੋਗ ਪਾਉਣ ਦਾ ਸਾਡਾ ਮਤਲਬ ਇਹ ਸੀ ਕਿ ਜੋ ਸਾਡੇ ਸੀਨੀਅਰ ਆਗੂ ਜਗਜੀਤ ਸਿੰਘ ਜੀ ਡੱਲੇਵਾਲ, ਜੋ ਕਿਸਾਨਾਂ ਦੀਆਂ ਹੱਕੀ ਮੰਗਾਂ ਦੇ ਖਾਤਰ ਜੋ ਭੁੱਖ ਹੜਤਾਲ ਤੇ ਬੈਠੇ ਹਨ, ਉਹਨਾਂ ਦੀ ਚੜ੍ਹਦੀ ਕਲਾ ਵਾਸਤੇ, ਕਿਉਂਕਿ ਜਿਹੜੀ ਸਰਕਾਰ ਬੇ ਬੇਸੁੱਤ ਵਿੱਚ ਸੁੱਤੀ ਪਈ ਆ ਵੀ ਉਸ ਨੂੰ ਕੋਈ ਹੋਸ਼ ਆ ਜੇ, ਉਸ ਨੂੰ ਕੋਈ ਜਾਗ ਆ ਜੇ, ਜੋ ਸਾਡਾ ਸੀਨੀਅਰ ਕਿਸਾਨ ਜਗਜੀਤ ਸਿੰਘ ਆਗੂ ਆਗੂ ਹੈ ਜਿਹੜਾ ਡੱਲੇਵਾਲ, ਉਹ ਭੁੱਖ ਹੜਤਾਲ ਤੇ ਬੈਠਾ ਹੈ, ਜੋ ਕਿ ਉਹਦੇ ਸਬੰਧ ਵਿੱਚ ਅਸੀਂ ਸੁਖਮਨੀ ਸਾਹਿਬ ਦੇ ਪਾਠ ਕਰਾਏ ਹਨ ਕਿ ਸਰਕਾਰ ਜਿਹੜੀ ਸਾਡੀਆਂ ਮੰਗਾਂ ਮੰਨੇ ਤੇ ਉਹ ਸਹੀ ਸਲਾਮਤ ਜਿਹੜਾ ਹੈ ਉਹ ਭੁੱਖ ਹੜਤਾਲ ਤੋਂ ਉੱਠੇ। ਤੇ ਇਸ ਕਰਕੇ ਇਸ ਦੇ ਸਬੰਧ ਵਿੱਚ ਫਿਰ ਉਸ ਦੇ ਵਿੱਚ ਜੋ ਸਰਕਾਰ ਸਾਡੇ ਨਾਲ ਗੱਲਬਾਤ ਨਹੀਂ ਕਰ ਰਹੀ, ਬੇ ਬਿਲਕੁਲ ਵੀ ਗੱਲਬਾਤ ਨਹੀਂ ਕਰ ਰਹੀ, ਉਸ ਦੇ ਸਬੰਧ ਵਿੱਚ ਜਿਹੜਾ ਅਸੀਂ ਅੱਜ ਮੋਦੀ ਸਰਕਾਰ ਦਾ ਪੁਤਲਾ ਫੂਕਿਆ ਜੀ।